ਹਰਪ੍ਰੀਤ ਜੀ, ਜਿਹੜਾ ਉਰੇ ਕੂੜੇ ਦਾ ਡੰਪ ਲੱਗਿਆ ਸੀ ਜੀਟੀ ਰੋਡ ਦੇ ਉੱਪਰ ਮੰਡੀ ਦੇ ਬਾਹਰ, ਤੁਸੀਂ ਸੰਘਰਸ਼ ਵੀ ਕੀਤਾ, ਤੁਹਾਡੀ ਸੰਸਥਾ ਜਿਹੜੀ ਵੀ ਹੈ ਸੰਘਰਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਕੂੜੇ ਦਾ ਡੰਪ ਚੱਕ ਲਿੱਤਾ ਗਿਆ ਸੀਗਾ, ਲੇਕਿਨ ਹੁਣ ਵੀ ਲੋਕਾਂ ਵੱਲੋਂ ਜਿਹੜਾ ਹੈ ਕੂੜਾ ਸੁੱਟਿਆ ਜਾ ਰਿਹਾ ਉਰੇ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਸੰਸਥਾ ਵਾਇਸਆਫ ਖੰਨਾ ਸਿਟੀਜ਼ਨ ਵੱਲੋਂ ਬਤੌਰ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਅਤੇ ਸਮੂਹ ਮੈਂਬਰਾਂ ਵੱਲੋਂ ਸਮੂਹ ਮੀਡੀਆ ਕਰਮੀਆਂ ਦਾ ਧੰਨਵਾਦ ਕਰਦਾ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸਾਡੀ ਸੰਸਥਾ ਵਾਇਸਆਫ ਖੰਨਾ ਸਿਟੀਜ਼ਨ ਵੱਲੋਂ ਜੋ ਵੱਖ-ਵੱਖ ਲੋਕ ਪੱਖੀ ਮੁੱਦੇ ਉਠਾਏ ਜਾਂਦੇ ਨੇ, ਉਹਨਾਂ ਦੇ ਨਾਲ ਤੁਸੀਂ ਸਾਡਾ ਪੂਰਾ ਯੋਗਦਾਨ ਕਰਦੇ ਹੋ, ਸਾਨੂੰ ਸਹਿਯੋਗ ਦਿੰਦੇ ਹੋ ਤੇ ਉਹਨਾਂ ਮੁੱਦਿਆਂ ਨੂੰ ਪ੍ਰਸ਼ਾਸਨ ਤੱਕ ਤੇ ਸਰਕਾਰ ਤੱਕ ਪਹੁੰਚਾਉਣ ਵਿੱਚ ਜੋ ਤੁਸੀਂ ਸਾਡੀ ਮਦਦ ਕਰਦੇ ਹੋ, ਉਸ ਲਈ ਸਾਡੀ ਸੰਸਥਾ ਦੇ ਮੈਂਬਰ ਅਤੇ ਸਮੂਹ ਇਲਾਕਾ ਨਿਵਾਸੀ ਹਮੇਸ਼ਾ ਤੁਹਾਡੇ ਧੰਨਵਾਦੀ ਰਹਿਣਗੇ। ਤੇ ਗੱਲ ਇਹ ਹੈ, ਤੁਸੀਂ ਆ ਜਿਹੜਾ ਗੱਲ ਕੀਤੀ ਹੈ, ਇਹ ਡੰਪ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਲਗਾਇਆ ਜਾਂਦਾ ਸੀ, ਜਿਸ ਦੀ ਆਵਾਜ਼ ਅਸੀਂ ਇੱਕ ਦਿਨ ਮੀਟਿੰਗ ਤੋਂ ਬਾਅਦ ਉਠਾਈ ਸੀ ਤੇ ਉਸ ਸੰਬੰਧ ਵਿੱਚ ਅਸੀਂ ਵੱਖ-ਵੱਖ ਐਸਡੀਐਮ ਸਾਹਿਬਾਨ ਨੂੰ ਇਸ ਸੰਬੰਧੀ ਅਸੀਂ ਮੰਗ ਪੱਤਰ ਵੀ ਦਿੱਤੇ ਸੀ, ਮੀਡੀਆ ਦੇ ਵਿੱਚ ਖਬਰਾਂ ਉੱਠੀਆਂ ਸੀ ਤੇ ਇਹਦੀਆਂ ਚਿੱਠੀ ਪੱਤਰ ਅਸੀਂ ਉੱਪਰ ਤੱਕ ਭੇਜੇ ਸੀ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹਰਕਤ 'ਚ ਆਇਆ ਤੇ ਸਰਕਾਰ ਦੀ ਜੋ ਉੱਪਰੋਂ ਦਬਾਅ ਪਿਆ ਸੀਗਾ, ਉਸ ਤੋਂ ਬਾਅਦ ਇਹ ਡੰਪ ਕੂੜੇ ਦਾ ਚੱਕਿਆ ਗਿਆ। ਪਰੰਤੂ ਤੁਹਾਡੀ ਗੱਲ ਸਹੀ ਹੈ ਕਿ ਕੁਝ ਲੋਕ ਅਜੇ ਇੱਥੇ ਕੂੜਾ ਸਿੱਟ ਜਾਂਦੇ ਨੇ। ਮੈਂ ਕਹੂੰਗਾ ਸਿੱਧੇ ਸ਼ਬਦਾਂ ਦੇ ਵਿੱਚ, ਮੈਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ, ਇਸ ਤੋਂ ਅਸੀਂ ਕੁਝ ਨਹੀਂ ਲੈਣਾ। ਅਸੀਂ ਸ਼ਹਿਰ ਦੇ ਮੁੱਦੇ ਚੱਕਦੇ ਹਾਂ, ਸ਼ਹਿਰ ਦੀ ਸੁੰਦਰਤਾ ਵਾਸਤੇ, ਸ਼ਹਿਰ ਦੀ ਦਿੱਖ ਸੁਧਾਰਨ ਵਾਸਤੇ। ਪਰੰਤੂ ਕੁਝ ਬੇਸ਼ਰਮ ਲੋਕ ਇੱਥੇ ਅਜੇ ਵੀ, ਜਿਨ੍ਹਾਂ ਨੂੰ ਕੋਈ ਸ਼ਰਮ ਨਹੀਂ, ਉਹ ਇੱਥੇ ਕੂੜਾ ਸਿੱਟ ਜਾਂਦੇ ਨੇ। ਕੂੜਾ ਸਾਡੇ ਸਫਾਈ ਕਰਮਚਾਰੀ ਜਿਹੜੇ ਸਾਡੇ ਵੀਰ ਨੇ, ਯੋਧੇ ਅਸਲੀ, ਉਹ ਪੂਰਾ ਆਪਣਾ ਰੋਲ ਅਦਾ ਕਰਦੇ ਨੇ। ਸਾਡੇ ਸਫਾਈ ਕਰਮਚਾਰੀ ਇੱਥੋਂ ਕੂੜਾ ਚੱਕਦੇ ਨੇ, ਪਰ ਰਾਤ ਬਰਾਤੀ ਸਾਨੂੰ ਲੋਕਾਂ ਤੋਂ ਪਤਾ ਲੱਗਿਆ ਕਿ ਚੰਗੇ ਚੰਗੇ ਲੋਕ ਕੂੜੇ ਲਿਫਾਫਿਆਂ 'ਚ ਪਾ ਕੇ ਸਿੱਟ ਜਾਂਦੇ ਨੇ, ਕੋਈ ਕਿਸੇ ਅਵਸਥਾ 'ਚ ਸਿੱਟ ਜਾਂਦਾ। ਹੈਰਾਨੀ ਦੀ ਗੱਲ ਹੈ ਕਿ ਗੱਲਾਂ ਅਸੀਂ ਕਰਦੇ ਹਾਂ ਕੈਨੇਡਾ ਦੀਆਂ, ਕੈਨੇਡਾ ਬਹੁਤ ਸੋਹਣਾ ਹੈ ਜੀ, ਰਸ਼ੀਆ ਬੜਾ ਸੋਹਣਾ ਹੈ, ਅਮਰੀਕਾ ਸੋਹਣਾ ਹੈ, ਇੰਗਲੈਂਡ ਸੋਹਣਾ ਹੈ। ਉਹ ਭਾਈ ਸਾਹਿਬ, ਖੰਨਾ ਸ਼ਹਿਰ ਕਿਵੇਂ ਸੋਹਣਾ ਬਣੂਗਾ? ਸਾਡੇ ਮਾਨਯੋਗ ਮੰਤਰੀ ਸਾਹਿਬਾਨ ਕਹਿੰਦੇ ਨੇ ਕਿ ਖੰਨੇ ਸ਼ਹਿਰ ਨੂੰ ਸੁੰਦਰਤਾ ਬਣਾਉਣ ਲਈ, ਖੰਨੇ ਸ਼ਹਿਰ ਦੀ ਦਿੱਖ ਸੁਧਾਰਨ ਲਈ ਮੈਂ ਉਪਰਾਲੇ ਕਰ ਰਿਹਾ। ਪਰ ਮੈਨੂੰ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਲੋਕ ਕੂੜਾ ਸਿੱਟਦੇ ਨੇ, ਇਹਨਾਂ ਨੂੰ ਕਦੋਂ ਸ਼ਰਮ ਹੋਊਗੀ? ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਜੇ ਵੀ ਕੂੜਾ ਫੈਲਦਾ ਹੈ। ਖੰਨੇ ਸ਼ਹਿਰ ਤੋਂ ਬਾਹਰ ਜਾਈਏ ਤਾਂ ਤੁਸੀਂ ਦੇਖੋ ਕਿਨਾਰਿਆਂ ਤੇ ਕੂੜਾ ਸਿੱਟਿਆ ਹੁੰਦਾ ਹੈ। ਇਸ ਪਾਸੇ ਜਿਹੜੀ ਕਬਜ਼ਾ ਮਿਲ ਰੋਡ ਹੈ, ਜੈਨ ਮਲਟੀਪਰਪਜ਼ ਹਸਪਤਾਲ ਤੋਂ ਉਰਲੇ ਪਾਸੇ, ਉੱਥੇ ਕੂੜਾ ਸਿੱਟਿਆ ਹੁੰਦਾ ਹੈ। ਸਾਡੇ ਸਫਾਈ ਕਰਮਚਾਰੀ ਕੂੜਾ ਚੱਕਦੇ ਨੇ, ਪਰ ਇਹ ਉਦੋਂ ਤੱਕ ਸਫਾਈ ਨਹੀਂ ਹੋ ਸਕਦੀ ਸਹੀ ਰੂਪ ਦੇ ਵਿੱਚ, ਜਦੋਂ ਤੱਕ ਲੋਕ ਖੁਦ ਜਾਗਰੂਕ ਹੋ ਕੇ ਕੂੜਾ ਸਿੱਟਣ ਤੋਂ ਗੁਰੇਜ਼ ਨਹੀਂ ਕਰਦੇ। ਜਦੋਂ ਮੰਤਰੀ ਸਾਹਿਬ ਨੇ ਆਪਣੇ ਈ ਰਿਕਸ਼ਾ ਲਗਾਏ ਨੇ, ਟਰਾਲੀਆਂ ਲਗਾਈਆਂ ਨੇ, ਤਾਂ ਕੂੜਾ ਉਹਨਾਂ ਦੇ ਵਿੱਚ ਸਿੱਟੋ, ਜਿਹੜਾ ਉਹਨਾਂ ਦਾ ਬਣਦਾ ਖਰਚਾ ਉਹਨਾਂ ਨੂੰ ਦਿਓ।
ਤੁਸੀਂ ਦਿਓ ਨਾ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਕੋਈ ਨਹੀਂ ਲੈਣਾ ਦੇਣਾ। ਸਾਡੀ ਇੱਕੋ ਮੰਗ ਹੈ ਕਿ ਕਿਰਪਾ ਕਰਕੇ ਇਸ ਪੁਆਇੰਟ ਨੂੰ ਅਸੀਂ ਬੜੀ ਜੱਦੋ-ਜਹਿਦ ਤੋਂ ਬਾਅਦ ਖਾਲੀ ਕਰਾਇਆ। ਸਾਡੀ ਸੰਸਥਾ ਵਾਇਸਆਫ ਖੰਨਾ ਸਿਟੀਜ਼ਨ ਦੇ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ, ਬਾਰ ਐਸੋਸੀਏਸ਼ਨ ਦੇ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਡਟ ਕੇ ਸਾਥ ਦਿੱਤਾ ਸੀ, ਤੇ ਸਮਾਜ ਸੇਵੀਆਂ ਦਾ ਜਿਨ੍ਹਾਂ ਨੇ ਸਾਡਾ ਡਟ ਕੇ ਸਾਥ ਦਿੱਤਾ, ਜਿਹਨੇ ਹੱਕ ਵਿੱਚ ਸਾਡੇ ਆਵਾਜ਼ ਉਠਾਈ ਹੈ। ਇਹ ਆਵਾਜ਼ ਸਾਡੀ ਖੰਨਾ ਸ਼ਹਿਰ ਵਾਸਤੇ ਆ, ਸਾਡਾ ਕੋਈ ਨਿੱਜੀ ਮਾਮਲਾ ਨਹੀਂ ਹੈਗਾ। ਜੇ ਸ਼ਹਿਰ 'ਚ ਗੰਦਗੀ ਦੂਰ ਹੋਊ, ਸ਼ਹਿਰ ਸੋਹਣਾ ਹੋਊਗਾ, ਉਸ ਲਈ ਸਾਰੇ ਸ਼ਹਿਰ ਵਾਸੀਆਂ ਨੂੰ ਫਾਇਦਾ ਮਿਲੂਗਾ। ਜਦੋਂ ਵੀ ਕਿਸੇ ਦਾ ਕੋਈ ਰਿਸ਼ਤੇਦਾਰ ਬਾਹਰੋਂ ਆਉਂਦੇ ਨੇ, ਸਰਵਿਸ ਰੋਡ ਤੋਂ ਲੰਘਦੇ ਨੇ, ਉਹ ਇੱਕੋ ਗੱਲ ਉਠਾਉਂਦੇ ਆ, ਤੁਹਾਡਾ ਸ਼ਹਿਰ ਬੜਾ ਗੰਦਾ ਹੈ। ਇਸ ਤੋਂ ਪਹਿਲਾਂ ਇਹੀ ਕੂੜਾ ਕਰਕਟ ਸ਼ਹਿਰ ਦੇ ਮਲੇਰਕੋਟਲਾ ਚੌਂਕ 'ਚ ਹੁੰਦਾ ਸੀ, ਲਲਹੇੜੀ ਚੌਂਕ 'ਚ ਹੁੰਦਾ ਸੀ, ਸਮਾਧੀ ਚੌਂਕ 'ਚ ਹੁੰਦਾ ਸੀ। ਉਦੋਂ ਜਿਹੜੇ ਲੋਕ ਬੋਲਦੇ ਸੀ, ਉਹ ਬਾਅਦ ਦੇ ਵਿੱਚ ਮੂੰਹ ਤੇ ਟੇਪ ਲਾ ਕੇ ਚੁੱਪ ਕਰਕੇ। ਇਸ ਲਈ ਅੱਜ ਤੁਹਾਡਾ ਮੀਡੀਆ ਕਰਮੀਆਂ ਦਾ ਧੰਨਵਾਦ ਹੈ। ਜੇ ਇੱਥੇ ਲੋਕਾਂ ਨੇ ਕੂੜਾ ਨਾ ਸਿੱਟਣਾ ਬੰਦ ਕੀਤਾ, ਇਸ ਮਾਮਲੇ ਨੂੰ ਅਸੀਂ ਦੁਬਾਰਾ ਮੁੱਖ ਮੰਤਰੀ ਤੱਕ ਤੇ ਹੋ ਸਕਦਾ ਐਨਜੀਟੀ ਤੱਕ ਲੈ ਕੇ ਜਾਈਏ। ਤੁਹਾਡਾ ਮੀਡੀਆ ਕਰਮਾਂ ਦਾ ਮੇਰੇ ਹਰਪ੍ਰੀਤ ਸਿੰਘ ਪ੍ਰਿੰਸ ਵੱਲੋਂ, ਸਮੂਹ ਮੈਂਬਰਾਂ ਵੱਲੋਂ ਬਹੁਤ ਧੰਨਵਾਦ।
ਵਾਇਸਆਫ ਖੰਨਾ ਸਿਟੀਜ਼ਨ, ਕੁਝ ਸਮਾਂ ਪਹਿਲਾਂ ਸਾਡੀ ਇੱਕ ਮੀਟਿੰਗ ਹੋਈ ਸੀ ਹਰਪ੍ਰੀਤ ਸਿੰਘ ਪ੍ਰਿੰਸ ਦੀ ਅਗਵਾਈ 'ਚ। ਉਦੋਂ ਅਸੀਂ ਬਹੁਤ ਜ਼ੋਰ ਲਾ ਕੇ ਇੱਥੋਂ ਕੂੜੇ ਦਾ ਡੰਪ ਚੁਕਵਾਇਆ ਸੀਗਾ, ਲੇਕਿਨ ਉਸ ਤੋਂ ਬਾਅਦ ਹੁਣ ਫੇਰ ਬਹੁਤ ਲੋਕ ਇੱਥੇ ਕੂੜਾ ਸੁੱਟ ਰਹੇ ਨੇ। ਅਸੀਂ ਉਹਨਾਂ ਦੀ ਨਿੰਦਿਆ ਕਰਦੇ ਹਾਂ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ, ਪੰਜਾਬ ਸਰਕਾਰ ਅੱਗੇ ਵੀ ਬੇਨਤੀ ਹੈ ਵੀ ਇਹ ਕੂੜੇ ਦਾ ਡੰਪ ਇੱਥੋਂ ਚੱਕਿਆ ਜਾਵੇ। ਬਿਮਾਰੀਆਂ ਦਾ ਘਰ ਹੈ, ਕਿਉਂਕਿ ਮੂਹਰੇ ਹੁਣ ਫਿਰ ਸੀਜ਼ਨ ਆ ਰਿਹਾ ਫਸਲ ਦਾ, ਕਣਕ ਦਾ ਸੀਜ਼ਨ ਆ ਰਿਹਾ। ਪਹਿਲਾਂ ਵੀ ਬਹੁਤ ਮੁਸ਼ਕਲਾਂ ਆਈਆਂ, ਗੰਦੀ ਕਣਕ ਜਿਵੇਂ ਕਹਿੰਦੇ ਆ ਲੋਕਾਂ ਨੂੰ ਖਾਣ ਨੂੰ ਮਿਲੀ ਹੈ। ਇੰਨਾ ਇੱਥੋਂ ਸਮੈਲ ਆਉਂਦੀ ਸੀਗੀ ਵੀ ਲੰਘਿਆ ਨਹੀਂ ਸੀ ਜਾਂਦਾ। ਸਾਡੀ ਵਾਰ-ਵਾਰ ਇਹੀ ਬੇਨਤੀ ਹੈ ਵੀ ਇਹਨੂੰ ਇੱਥੋਂ ਬਿਲਕੁਲ ਟੋਟਲੀ ਖਤਮ ਕੀਤਾ ਜਾਵੇ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਤੁਹਾਡੀ ਇਕੱਠ ਕੀਤਾ?
ਮੈਂ ਡਾਕਟਰ ਰਾਹੁਲ ਸ਼ੁਕਲਾ ਜੀ, project incharge voice of Khanna. ਤੇ ਮੈਂ ਤਾਂ ਇਹੀ ਆਪਣਾ ਅ, ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਆਪਣਾ ਵੀ ਜਿੰਨੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਕਿਰਪਾ ਕਰਕੇ ਬਹੁਤ ਮੁਸ਼ਕਲ ਨਾਲ ਆਪਾਂ ਇਹਨੂੰ ਜਿਹੜਾ ਡੰਪ ਹੈਗਾ ਉਹ ਇਹਨੂੰ ਸਫਾਈ ਕਰਾਈ ਆਪਾਂ ਨੇ ਔਰ ਗੰਦ ਚੁਕਾਇਆ ਹੈਗਾ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਇੱਕ ਬੇਨਤੀ ਕਰਦਾ ਹਾਂ ਵੀ ਜਾਂ ਤਾਂ ਲੋਕਾਂ ਨੂੰ ਅਵੇਅਰਨੈਸ ਕੀਤੀ ਜਾਵੇ, ਲੋਕ ਉਰੇ ਕੂੜਾ ਨਾ ਸੁੱਟਣ, ਜੇ ਸਿੱਟਦੇ ਨੇ ਤਾਂ ਲੋਕਾਂ ਨੂੰ ਉਹਨਾਂ ਉੱਪਰ ਸਖਤ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ। ਧੰਨਵਾਦ।